ਕਈ ਵਾਰ ਜ਼ਿੰਦਗੀ ਦਾ ਸ਼ੋਰ ਇੰਨਾ ਵੱਧ ਜਾਂਦਾ ਹੈ ਕਿ ਆਪਣੇ ਹੀ ਦਿਲ ਦੀ ਧੜਕਣ ਸੁਣਾਈ ਨਹੀਂ ਦਿੰਦੀ। ਦਿਨ ਭਰ ਦੀਆਂ ਦੌੜਾਂ, ਲੋਕਾਂ ਦੀਆਂ ਉਮੀਦਾਂ ਅਤੇ ਆਪਣੇ ਮਨ ਦੀਆਂ ਬੇਅੰਤ ਗੱਲਾਂ, ਸਭ ਕੁਝ ਮਿਲ ਕੇ ਅੰਦਰ ਇੱਕ ਭਾਰੀਪਨ ਪੈਦਾ ਕਰ ਦਿੰਦੇ ਹਨ। ਇੱਥੇ ਹੀ ਮੈਡੀਟੇਸ਼ਨ ਸਾਡੀ ਸਹੀ ਥਾਂ ਬਣਦੀ ਹੈ। ਮੈਡੀਟੇਸ਼ਨ ਕੋਈ ਵੱਡੀ ਰਸਮ ਨਹੀਂ, ਕੋਈ ਮੁਸ਼ਕਿਲ ਤਰੀਕਾ ਨਹੀਂ। ਇਹ ਸਿਰਫ ਇੱਕ ਠਹਿਰਾਵ ਹੈ, ਉਹ ਥਾਂ ਜਿੱਥੇ ਅਸੀਂ ਆਪਣੇ ਨਾਲ ਮੁੜ ਮਿਲਦੇ ਹਾਂ। ਜਦੋਂ ਅਸੀਂ ਅੱਖਾਂ ਬੰਦ ਕਰਦੇ ਹਾਂ, ਸਾਹਾਂ ਨੂੰ ਹੌਲੀ-ਹੌਲੀ ਅੰਦਰ ਬਾਹਰ ਜਾਂਦਾ ਵੇਖਦੇ ਹਾਂ, ਤਾਂ ਅਸੀਂ ਮਹਿਸੂਸ ਕਰਦੇ ਹਾਂ ਕਿ ਦਿਲ ਹਜੇ ਵੀ ਨਰਮ ਹੈ, ਮਨ ਹਜੇ ਵੀ ਚਾਨਣ ਖੋਜ ਸਕਦਾ ਹੈ ਅਤੇ ਜ਼ਿੰਦਗੀ ਹਜੇ ਵੀ ਸੋਹਣੀ ਬਣ ਸਕਦੀ ਹੈ। ਮੈਡੀਟੇਸ਼ਨ ਸਾਨੂੰ ਬਦਲਦਾ ਨਹੀਂ, ਸਾਨੂੰ ਜੋ ਅਸੀਂ ਸੱਚਮੁੱਚ ਹਾਂ, ਉਸ ਤੱਕ ਵਾਪਸ ਲਿਆਉਂਦਾ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਦੁੱਖ ਆਉਂਦੇ ਹਨ, ਪਰ ਠਹਿਰਦੇ ਨਹੀਂ। ਵਿਚਾਰ ਤੰਗ ਕਰਦੇ ਹਨ, ਪਰ ਸਾਡੇ ਉੱਤੇ ਹਕੂਮਤ ਨਹੀਂ। ਥਕਾਵਟ ਲੱਗਦੀ ਹੈ, ਪਰ ਅਸੀਂ ਟੁੱਟਦੇ ਨਹੀਂ, ਕਿਉਂਕਿ ਸਾਡੀ ਅੰਦਰੂਨੀ ਤਾਕਤ ਸਾਡੀ ਸਾਹਾਂ ਵਰਗੀ ਹੈ, ਹੌਲੀ ਪਰ ਲਗਾਤਾਰ। ਅੱਜ ਕੁਝ ਮਿੰਟ ਆਪਣੇ ਲਈ ਰੱਖੋ, ਅੱਖਾਂ ਬੰਦ ਕਰੋ, ਸਾਹਾਂ ਨੂੰ ਮਹਿਸੂਸ ਕਰੋ ਅਤੇ ਆਪਣੇ ਆਪ ਨੂੰ ਕਹੋ, ਮੈਂ ਠੀਕ ਹਾਂ ਅਤੇ ਮੈਂ ਠੀਕ ਹੋ ਰਹੀ ਹਾਂ। ਧੰਨਵਾਦ।